ਹਾਂਜੀ, ਕੀ ਨਾਮ ਹੈ ਜੀ? ਕੀ ਕਹਿਣਾ ਚਾਹੁੰਦੇ ਜੀ?
ਸਰ, ਮੇਰਾ ਨਾਮ ਰਾਜਨ ਪਾਸਵਾਨ ਹੈ। ਮੈਂ ਮਿਥਿਲਾ ਜਨਮਾਸ਼ਟਮੀ ਸੇਵਾ ਸਮਿਤੀ ਦਾ ਗਰੁੱਪ ਆਫ ਬਿਹਾਰ ਜਨਹਿਤ ਮਹਾਸਭਾ ਦਾ ਪ੍ਰਧਾਨ ਹਾਂ। ਅਸੀਂ ਕਹਿਣਾ ਇਹ ਚਾਹੁੰਦੇ ਹਾਂ, ਜੋ ਪੰਜਾਬ ਦੇ ਹਾਲਾਤ ਹੋ ਰਹੇ ਇਸ ਟਾਈਮ ਇੱਕ ਪ੍ਰਵਾਸੀ ਭਾਈਚਾਰੇ ਨੂੰ ਲੈ ਕੇ, ਉਸ ਦੇ ਉੱਤੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ। ਜੋ ਵੀ ਕੁਝ ਜੋ ਵੀ ਕੁਝ ਜੋ ਵੀ ਕੁਝ ਪਿਛਲੇ ਬੀਤੇ ਦਿਨ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਹੈ, ਉਹ ਬੜਾ ਹੀ ਸ਼ਰਮਨਾਕ ਤੇ ਨਿੰਦਣੀਯੋਗ ਹੈ। ਉਸ ਹੁਸ਼ਿਆਰਪੁਰ ਦੇ ਵਿੱਚ ਜਿਸ ਦਰਿੰਦੇ ਨੇ ਜਿਸ ਦਰਿੰਦਗੀ ਦੇ ਨਾਲ ਉਸ ਬੱਚੇ ਨਾਲ ਉਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਸਾਡਾ ਮੰਨਣਾ ਹੈ ਕਿ ਉਸ ਨੂੰ ਜਿੰਨੀ ਵੀ ਸਖਤ ਤੋਂ ਸਖਤ ਸਜ਼ਾ ਦੇ ਸਕੇ, ਓਨੀ ਸਖਤ ਤੋਂ ਸਖਤ ਸਜ਼ਾ ਦਿਓ। ਪਰ ਇਹ ਜ਼ਰੂਰੀ ਨਹੀਂ ਹੈ ਕਿ ਇੱਕ ਸਮਾਜ ਦੇ ਇੱਕ ਬੰਦੇ ਨੇ ਜੇ ਐਦਾਂ ਦੀ ਗਲਤੀ ਕਰੀ ਹੈ, ਕਾਨੂੰਨ ਆਪਣੇ ਹੱਥ 'ਚ ਲਿਆ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਉਹ ਸਾਰਾ ਸਮਾਜ ਗਲਤ ਹੋ ਗਿਆ। ਸਾਡਾ ਪੰਜਾਬੀ ਭਾਈਚਾਰਾ ਯੂਪੀ, ਬਿਹਾਰ, ਬੰਗਾਲ, ਕਲਕੱਤਾ, ਝਾਰਖੰਡ, ਮੱਧ ਪ੍ਰਦੇਸ਼ ਥਾਂ ਥਾਂ ਰਹਿ ਰਹੇ ਨੇ। ਜੇ ਸਾਡੇ ਭਾਈਚਾਰੇ ਵਿੱਚੋਂ ਕਿਸੇ ਤੋਂ ਵੀ ਕੋਈ ਇੱਕ ਗਲਤੀ ਹੋ ਜਾਵੇ, ਇਸ ਦਾ ਮਤਲਬ ਇਹ ਨਹੀਂ ਅਸੀਂ ਕਹਿ ਸਕਦੇ ਕਿ ਉੱਥੇ ਪੰਜਾਬੀ ਭਾਈਚਾਰਾ ਸਾਰਾ ਗਲਤ ਹੈ। ਸਾਨੂੰ ਕੋਈ ਰਾਈਟਸ ਨਹੀਂ ਹੈ ਅਸੀਂ ਕਿਸੇ ਸਮਾਜ ਨੂੰ ਗਲਤ ਆਖੀਏ, ਕਿਸੇ ਸਮਾਜ ਨੂੰ ਸਪੈਸ਼ਲੀ ਟਾਰਗੇਟ ਕਰਕੇ ਅਸੀਂ ਕਹੀਏ ਕਿ ਪੰਜਾਬ ਛੱਡੋ। ਨਾਰਾ ਲੱਗ ਰਿਹਾ ਭਈਏ ਭਜਾਓ, ਪੰਜਾਬ ਬਚਾਓ। ਕਿਆ ਇਹ ਸਹੀ ਹੈ? ਬਿਲਕੁਲ ਵੀ ਸਹੀ ਨਹੀਂ ਹੈ। ਦੂਜੀ ਗੱਲ, ਅੱਜ ਦੇ ਸਮੇਂ ਦੇ ਵਿੱਚ ਨਾ ਹਰ ਇੱਕ ਸਮਾਜ ਦੇ ਵਿੱਚ, ਹਰ ਇੱਕ ਖੇਤਰ ਦੇ ਵਿੱਚ ਦਰਿੰਦੇ ਲੋਕ ਬੈਠੇ ਆ। ਸਾਡੀ ਜਿਹੜੀ ਕੌਮ ਹੈ, ਜਿੱਥੋਂ ਅਸੀਂ ਪਿਛੋਕੜ ਬਿਲੋਂਗ ਕਰਦੇ ਹਾਂ, ਉਸ ਹਿਸਾਬ ਨਾਲ ਸਾਡਾ ਪੰਜਾਬ ਨਾਲ ਇੱਕ ਭਾਈਚਾਰੇ ਵਾਲਾ ਰਿਸ਼ਤਾ ਹੋਣਾ ਚਾਹੀਦਾ ਸੀ। ਬਟ ਆਪਾਂ ਉਸ ਦੇ ਉੱਤੇ ਗੱਲ ਨਹੀਂ ਕਰਨਾ ਚਾਹੁੰਦੇ, ਜੋ ਮਾਹੌਲ ਨੇ ਬੀਤੇ ਦਿਨੇ ਜੋ ਹੋ ਚੁੱਕਿਆ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਖੇਤਰ, ਹਰ ਇੱਕ ਸਮਾਜ ਦੇ ਵਿੱਚ ਦਰਿੰਦੇ ਬੈਠੇ ਆ ਉਹ। ਸਾਨੂੰ ਚਾਹੀਦਾ ਕਿ ਉਸ ਦਰਿੰਦੇ ਨੂੰ ਫੜ ਕੇ ਕਾਨੂੰਨ ਦੇ ਹਵਾਲੇ ਕੀਤਾ ਜਾਵੇ। ਇਹ ਭਾਰਤ ਦੇਸ਼ ਹੈ, ਇਸ ਦੇਸ਼ ਦੇ ਵਿੱਚ ਸਾਰੇ ਜਣੇ ਇੱਕ ਭਾਰਤ ਵਾਸੀ ਹੈ। ਇੱਕ ਦੇਸ਼ ਹੈ, ਇੱਕ ਕਾਨੂੰਨ ਹੈ, ਜੋ ਕਿ ਸਾਰਿਆਂ ਲਈ ਬਰਾਬਰ ਹੈ। ਅੱਜ ਸਾਨੂੰ ਲੈ ਕੇ ਕਹਿੰਦੇ ਵੀ ਬਾਹਰ ਕੱਢੋ ਪੰਜਾਬ ਤੋਂ, ਬਾਹਰ ਕੱਢੋ ਪੰਜਾਬ ਤੋਂ। ਸਾਰੇ ਸਮਾਜ ਨੇ ਥੋੜੀ ਕੋਈ ਜ਼ੁਰਮ ਕੀਤਾ, ਕਿਸੇ ਇੱਕ ਨੇ ਕੀਤਾ ਹੈ। ਸਾਰਾ ਸਮਾਜ ਜਿਸ ਟਾਈਮ ਉਹ ਜ਼ੁਲਮ ਹੋ ਰਿਹਾ ਸੀ, ਸਾਰਾ ਸਮਾਜ ਤਾਂ ਆਪਣੇ ਆਪਣੇ ਕੰਮਾਂ ਕਾਰਾਂ ਨੂੰ ਲੱਗਿਆ ਹੋਇਆ ਸੀ।
ਸੋ ਜਿਸ ਬੰਦੇ ਨੇ ਜ਼ੁਲਮ ਕੀਤਾ ਹੈ, ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿਓ। ਅਸੀਂ ਉਸ 'ਚ ਹੱਕ, ਅਸੀਂ ਉਸ ਪਰਿਵਾਰ ਦੇ ਨਾਲ ਖੜੇ ਹਾਂ, ਸਜ਼ਾ ਦੇ ਹੱਕ ਦੇ ਵਿੱਚ ਹੈ। ਤੇ ਜੋ ਉਸ ਤੋਂ ਬਾਅਦ ਪਿੱਛੇ ਫਰੀਦਕੋਟ ਇੱਕ ਪਿੰਡ ਹੈ ਘਮਿਆਣਾ, ਮੈਂ ਵੀਡੀਓ ਦਿਖਾਇਓ। ਫਰੀਦਕੋਟ ਦੇ ਪਿੰਡ ਇੱਕ ਘਮਿਆਣਾ ਵਿੱਚ ਤਿੰਨ ਸਾਲ ਤਿੰਨ ਸਾਲ ਦੇ ਸੌਰੀ ਤਿੰਨ ਸਾਲ ਕਹਿ ਰਿਹਾ ਮੈਂ, ਫਰੀਦਕੋਟ ਦੇ ਪਿੰਡ ਘਮਿਆਣਾ ਵਿੱਚ
ਦਰਿੰਦਗੀ ਕੀਤੀ ਉਹ ਸਾਡੇ ਸਾਹਮਣੇ ਹੈ, ਪਰ ਇਸ ਤੋਂ ਜਾਂ ਇਸ ਦੇ ਬਰਾਬਰ ਦੀ ਖਤਰਨਾਕ ਘਟਨਾ ਸਾਡੇ ਪੰਜਾਬੀਆਂ ਨੇ ਕੀਤੀ ਹੈ ਕੰਮਿਆਣਾ ਪਿੰਡ ਦੇ ਵਿੱਚ। ਕੰਮਿਆਣਾ ਪਿੰਡ ਦੇ ਵਿੱਚ ਛੇ ਸਾਲਾ ਬੱਚੇ ਨਾਲ ਤਿੰਨ ਨੌ
ਘਮਿਆਣਾ ਪਿੰਡ ਦੀ ਜਿਹੜੀ ਖਬਰ ਹੈ ਉਹ ਇਹ ਹੈ ਕਿ ਘਮਿਆਣਾ ਪਿੰਡ ਵਿੱਚ ਤਿੰਨ ਪੰਜਾਬੀ ਨੌਜਵਾਨਾਂ ਨੇ ਪੰਜਾਬੀ ਨੌਜਵਾਨਾਂ ਨੇ ਪੰਜਾਬੀ ਹੀ ਛੇ ਸਾਲ ਦੇ ਬੱਚੇ ਨਾਲ ਰੇਪ ਕੀਤਾ। ਇਹਨਾਂ ਦਿਨਾਂ ਦੇ ਵਿੱਚ ਹੀ ਉਸ ਮੁੱਦੇ ਨੂੰ ਚੁੱਕਿਆ ਨਹੀਂ ਗਿਆ। ਉਸ ਤੋਂ ਬਾਅਦ ਕੱਲ੍ਹ ਦੀ ਖਬਰ ਆਈ ਹੈ, ਇੱਕ ਸੱਤਰ ਸਾਲ ਦੇ ਬਜ਼ੁਰਗ ਨੇ, ਸਰਦਾਰ ਜੀ ਨੇ, ਪੱਗ ਬੰਨੀ ਹੋਈ ਨੇ, ਸੋ ਉਹਨਾਂ ਨੇ ਇੱਕ ਨੌ ਸਾਲ ਦੀ ਬੇਟੀ ਨੂੰ ਜ਼ਬਰਦਸਤੀ ਕੁੜੀ ਨੂੰ ਜ਼ਬਰ ਜਨਾਹ ਕੀਤਾ, ਪੁਲਿਸ ਕਾਰਵਾਈ ਫੜ ਲੈ ਗਏ ਪੁਲਿਸ ਵਾਲੇ ਨੂੰ। ਸੋ ਇਹ ਦੋ ਜਿਹੜੇ ਮੁੱਦੇ ਸਾਹਮਣੇ ਆਏ ਆ, ਉਸ ਨੂੰ ਕਿਉਂ ਨਹੀਂ ਚੁੱਕਿਆ ਜਾ ਰਿਹਾ? ਕਿਆ ਉਸ ਦੇ ਵਿੱਚ ਅਸੀਂ ਕਹਿ ਸਕਦੇ ਕਿ ਪੰਜਾਬੀ ਸਮਾਜ ਗਲਤ ਹੈ? ਬਿਲਕੁਲ ਨਹੀਂ। ਜੋ ਦਰਿੰਦਾ ਜਿਸਨੇ ਦਰਿੰਦਗੀ ਕਰੀ ਹੈ, ਉਹ ਤੇ ਕਾਨੂੰਨੀ ਕਾਰਵਾਈ ਕਰਵਾਓ ਜਿੰਨਾ ਹੋ ਸਕੇ। ਉਸ ਤੋਂ ਬਾਅਦ ਜੋ ਵੀ ਸਾਹਮਣੇ ਆ ਰਿਹਾ ਕੈਮਰੇ ਦੇ, ਉਹ ਅਲਫਾਜ਼ ਆਪਦੇ ਕੁਛ ਤੋਂ ਕੁਛ, ਕੁਛ ਤੋਂ ਕੁਛ ਬੋਲੀ ਜਾ ਰਿਹਾ।
ਤੀਸਰਾ ਵੀਡੀਓ।
ਆਪਣੇ ਕੱਲ ਪਰਸੋਂ ਮੰਗਲਵਾਰ ਔਰ ਬੁੱਧਵਾਰ ਦੀ ਇੱਕ ਵੀਡੀਓ ਹੈ, ਉੱਥੇ ਇੱਕ ਸਿੰਘ ਵੀਰ ਨੇ, ਸਰਦਾਰ ਵੀਰ ਨੇ ਜੋ ਗੱਲ ਕਹੀ ਹੈ ਉਹ ਮੈਂ ਸੁਣਾਉਂਦਾ ਤੁਹਾਨੂੰ।
ਗੁਰਵਿੰਦਰ ਸਿੰਘ ਜੀ ਆ ਗਏ ਆ, ਮੇਰੇ ਨਾਲ ਖੜੇ ਆ। ਬਾਬਾ ਜੀ ਨਾਲ ਸਾਡੀ ਸਾਰੀ ਨਿਹੰਗ ਸਿੰਘ ਜਥੇਬੰਦੀਆਂ ਦੀ ਅਸੀਂ ਇੱਕ ਪੂਰੀ ਇੱਕ ਮੀਟਿੰਗ ਕਰਕੇ ਪੂਰੇ ਪੰਜਾਬ 'ਚ ਐਲਾਨ ਕਰਨਾ, ਅਸੀਂ ਕੋਈ ਪੈਦਲ ਮਾਰਚ ਨਹੀਂ ਕੱਢਣਾ, ਅਸੀਂ ਕੋਈ ਕੈਂਡਲ ਮਾਰਚ ਨਹੀਂ ਕੱਢਣਾ ਗਾਂਹ ਤੋਂ। ਯਾਦ ਰੱਖੋ ਇਸ ਗੱਲ ਨੂੰ। ਸਾਡੀ ਕੋਈ ਕਿਸੇ ਕੁੜੀ ਨਾਲ ਸ਼ੋਸ਼ਣ ਹੋ ਜਾਂਦਾ ਹੈ, ਰੇਪ ਹੋ ਜਾਂਦਾ ਹੈ, ਜਿਵੇਂ ਹੁਣ ਆਹ ਬੱਚੇ ਨਾਲ ਹੋਇਆ, ਚੁੱਕਦੇ ਆ ਜੀ, ਕੈਂਡਲ ਮਾਰਚ ਲੈ ਕੇ ਤੁਰ ਪੈਂਦੇ ਆ, ਪ੍ਰਦਰਸ਼ਨ ਕੱਢਣ ਲੱਗ ਜਾਂਦੇ ਆ। ਤੇ ਕਿਉਂ? ਸਾਨੂੰ ਮਹਾਰਾਜ ਨੇ ਕੀ ਦਿੱਤਾ ਸੀਗਾ? ਸਾਨੂੰ ਸ਼ਸਤਰ ਦਿੱਤੇ ਸੀ ਨਾ, ਸਾਡੀਆਂ ਡਾਂਗਾਂ ਕਿੱਥੇ ਨੇ? ਉਹ ਕੱਢੋ ਬਾਹਰ, ਮਾਰ ਮਾਰ ਡਾਂਗਾਂ ਭੈਣ ਚੋ ਕਰ ਦੋ ਸਿੱਧੇ। ਕਿੱਡੀ ਕੁ ਗੱਲ ਹੈ ਇਹ? ਕੀ ਹੈ ਸਾਡੇ? ਤੁਸੀਂ ਇਹ ਭਈਆ ਭਈਏ ਤੁਹਾਡੇ ਤੋਂ ਤਕੜੇ ਆ? ਕੋਈ ਤੁਹਾਡੇ ਤੋਂ ਤਕੜਾ ਨਹੀਂਗਾ। ਤੁਸੀਂ ਪੰਜਾਬ ਦੇ ਹੋ ਤੇ ਆਪਣੇ ਦਮ ਤੇ ਰਹੋ। ਪੰਜਾਬ ਆਪਣੇ ਦਮ ਤੇ ਸ਼ੁਰੂ ਤੋਂ ਚੱਲਦਾ ਆਇਆ, ਅੱਗੇ ਵੀ ਆਪਣੇ ਦਮ ਤੇ ਚਲਾਓ।
ਦੇਖੋ, ਜੋ ਵੀਰ ਨੇ ਗੱਲ ਕਹੀ ਹੈ ਨਾ ਕਿ ਸਾਨੂੰ ਮਹਾਰਾਜ ਨੇ ਸ਼ਸਤਰ ਦਿੱਤੇ ਆ, ਉਹ ਸ਼ਸਤਰ ਦਿੱਤੇ ਆਪਾਂ ਨੂੰ ਜ਼ੁਲਮ ਦੇ ਉੱਤੇ ਚੁੱਕਣ ਲਈ, ਜਿਹੜੇ ਜ਼ੁਲਮ ਕਰਦੇ ਆ, ਜਿਹੜੇ ਐਦਾਂ ਦੇ ਦਰਿੰਦੇ ਆ।
ਨਾ ਕਿ ਇੱਕ ਸਮਾਜ ਦੇ ਉੱਤੇ ਚੁੱਕਣ ਲਈ ਜਿਹੜੇ ਅੱਜ ਕਮਾ ਕੇ ਰੋਟੀ ਆਪਣਾ ਪਰਿਵਾਰ ਪਾਲ ਰਹੇ ਆ, ਬੱਚੇ ਪਾਲ ਰਹੇ ਆ। ਤੁਸੀਂ ਜ਼ਬਰਦਸਤੀ ਕਿਸੇ ਦੀ ਰੇਹੜੀਆਂ ਨੂੰ ਹੱਥ ਪਾ ਰਹੇ ਹੋ। ਕੋਈ ਗਰੀਬ ਬੰਦਾ ਪਾਪੀ ਪੇਟ ਜੋ ਕਰਵਾ ਰਿਹਾ ਉਹ ਕਰਵਾ ਰਿਹਾ। ਪਾਪੀ ਪੇਟ ਲਈ ਬੰਦਾ ਗਰੀਬ ਕੋਈ ਰੇਹੜੀ ਲਾ ਰਿਹਾ, ਕੋਈ ਬਰਗਰ ਦੀ ਰੇਹੜੀ ਲਾ ਰਿਹਾ, ਕੋਈ ਕੁਛ ਕਰ ਰਿਹਾ। ਮਤਲਬ ਹਰ ਇੱਕ ਬੰਦਾ ਆਪਣੇ ਖੇਤਰ ਦੇ ਵਿੱਚ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਮਿਹਨਤ ਕਰ ਰਿਹਾ। ਤੁਸੀਂ ਅੱਜ ਇਕੱਠੇ ਹੋ ਕੇ ਉਹਨਾਂ ਦੀ ਰੇਹੜੀਆਂ ਚੁਕਾ ਰਹੇ ਹੋ, ਸ਼ਰੇਆਮ ਕਹਿ ਰਹੇ ਹੋ ਡਾਂਗ ਪਰੇਡ ਕਰੋ, ਗਾਲ ਕੱਢ ਰਹੇ ਹੋ। ਕਿਆ ਇਹ ਸਹੀ ਹੈ? ਕਾਨੂੰਨ ਹੱਥ 'ਚ ਲੈਣ ਦਾ ਤੁਹਾਨੂੰ ਕਿਸ ਨੇ ਰਾਈਟਸ ਦਿੱਤੇ ਹੈ? ਕਿਸੇ ਨੇ ਨਹੀਂ। ਫਿਰ ਵੀ ਮਾਹੌਲ ਦਿਨ ਪ੍ਰਤੀ ਦਿਨ ਉਸ ਹੁਸ਼ਿਆਰਪੁਰ ਦੇ ਕਾਂਡ ਨੂੰ ਲੈ ਕੇ ਮਾਹੌਲ ਭਖਿਆ ਜਾ ਰਿਹਾ। ਜਿਹੜੇ ਦੋ ਕਾਂਡ ਹੋਰ ਹੋਏ ਨੇ ਉਸ ਨੂੰ ਲੈ ਕੇ ਮੀਡੀਆ ਬਿਲਕੁਲ ਵੀ ਜਾਗਰੂਕ ਨਹੀਂ ਹੋ ਰਹੀ, ਉਸ ਨੂੰ ਬਿਲਕੁਲ ਨਹੀਂ ਉਛਾਲਿਆ ਜਾ ਰਿਹਾ ਮੀਡੀਆ ਦੇ ਵਿੱਚ, ਨਾ ਲੋਕਾਂ ਦੇ ਵਿੱਚ। ਕਿਉਂ? ਉਹ ਪੰਜਾਬੀ ਰਹੇ। ਫਿਰ ਉਸ ਤੋਂ ਬਾਅਦ ਮੈਂ ਗੱਲ ਕਰਦਾ, ਲੋਕ ਕਹਿੰਦੇ ਵੀ ਤੁਸੀਂ ਆ ਕੇ ਇੱਥੇ ਰਾਜ ਕਰ ਰਹੇ ਹੋ। ਉਹ ਵੀਰੋ, ਰਾਜ ਥੋੜਾ ਕਰ ਰਹੇ ਹਾਂ ਅਸੀਂ। ਅਸੀਂ ਮਿਹਨਤ ਕਰਕੇ ਆਪਦਾ ਪਰਿਵਾਰ ਪਾਲ ਰਹੇ ਹਾਂ, ਰੋਟੀ ਚੰਗੀ ਖਾ ਰਹੇ ਹਾਂ। ਹਰ ਇੱਕ ਸਮਾਜ ਦੇ ਵਿੱਚ ਇੱਕ ਗਲਤ ਬੰਦੇ ਬੈਠੇ ਨੇ, ਜੋ ਜੋ ਗਲਤੀ ਕਰਦੇ ਨੇ ਤਾਂ ਕਾਨੂੰਨ ਬੈਠਾ ਪਿੱਛੇ, ਕਾਨੂੰਨ ਆਪਣੀ ਕਾਰਵਾਈ ਕਰਦਾ ਹੈ, ਉਹ ਜਾਂਦਾ ਆਪਣੀ ਸਜ਼ਾ ਭੁਗਤਦਾ ਹੈ। ਇਸ ਦਾ ਮਤਲਬ ਇਹ ਨਹੀਂ ਸਾਰਾ ਸਮਾਜ ਗਲਤ ਹੈ। ਤੁਸੀਂ ਕਹਿੰਦੇ ਹੋ ਰਾਜ ਕਰਨ ਲਈ ਆਏ ਵੇ। ਵੀਰੋ, ਅਸੀਂ ਰਾਜ ਕਰਨ ਲਈ ਨਹੀਂ ਆਏ ਵੇ। ਤੁਸੀਂ ਕਹਿੰਦੇ ਹੋ ਕਿ ਭਈਏ ਬਿਹਾਰ ਦੇ, ਯੂਪੀ ਦੇ ਉੱਥੋਂ ਤਿੰਨ ਤਿੰਨ ਸੌ ਰੁਪਇਆ, ਦੋ ਦੋ ਸੌ ਰੁਪਇਆ ਕਿਰਾਇਆ ਲਾ ਕੇ ਪੰਜਾਬ ਆ ਕੇ ਇੱਥੇ ਸਾਡੇ ਤੇ ਰੋਹਬ ਮਾਰਦੇ ਆ। ਵੀਰੋ, ਫਿਰ ਤੁਸੀਂ ਜੇ ਅਸੀਂ ਆਹ ਗੱਲ ਕਹਿੰਦੇ, ਫਿਰ ਤੁਸੀਂ ਕਹਿੰਦੇ ਵੀ ਅਸੀਂ ਤਾਂ ਚਾਲੀ ਚਾਲੀ ਲੱਖ ਰੁਪਏ ਲਾ ਕੇ ਬਾਹਰ ਜਾਂਦੇ ਹਾਂ। ਉਹ ਵੀਰੋ, ਤੁਹਾਨੂੰ ਕੌਣ ਅਕਲਮੰਦ ਆਖੇ? ਮੈਂ ਹੱਥ ਬੰਨ੍ਹ ਕੇ ਕਹਿਣਾ ਚਾਹੁੰਦਾ ਵੀਰੋ, ਤੁਹਾਨੂੰ ਕੌਣ ਅਕਲਮੰਦ ਆਖੇ? ਮਾਫੀ ਮਾਫੀ ਮੰਗਦਾ ਮੈਂ ਕਿ ਤੁਹਾਨੂੰ ਕੌਣ ਅਕਲਮੰਦ ਆਖੇ? ਜੇ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਮੈਂ ਬਾਹਰ ਨੌਕਰ ਬਣਨ ਲਈ ਜਾਵਾਂ ਤਾਂ ਮੇਰੇ ਤੋਂ ਬੜਾ ਕੋਈ ਬੇਵਕੂਫ ਨਹੀਂ ਹੈਗਾ। ਮੈਂ ਉਹਨਾਂ ਦੀ ਨੌਕਰੀ ਕਰਨ ਲਈ ਜਾ ਰਿਹਾ ਜਿਹੜੇ ਅੱਜ ਤੋਂ ਉਨਾਸੀ ਸਾਲ ਪਹਿਲਾਂ ਦੇਸ਼ ਨੂੰ ਆਜ਼ਾਦ ਹੋਇਆ, ਅੱਜ ਉਨਾਸੀ ਸਾਲ ਹੋ ਗਏ। ਉਨਾਸੀ ਸਾਲ ਪਹਿਲਾਂ ਜਿਹਨੂੰ ਅਸੀਂ ਖਦੇੜਿਆ ਸੀ ਹਿੰਦੁਸਤਾਨ ਤੋਂ, ਭਾਰਤ ਤੋਂ, ਤੁਸੀਂ ਉਹਨਾਂ ਦੀ ਗੁਲਾਮੀ ਕਰਨ ਲਈ ਦੇਸ਼ ਵਿਦੇਸ਼ ਭਟਕ ਰਹੇ ਹੋ। ਉੱਥੇ ਜਾ ਕੇ ਤੁਸੀਂ ਨਾਲੀਆਂ ਸਾਫ਼ ਕਰੋਗੇ, ਗਟਰ ਸਾਫ਼ ਕਰੋਗੇ, ਹੋਰ ਲੇਬਰ ਦਾ ਕੰਮ ਕਰੋਗੇ, ਨੌਕਰ ਬਣ ਕੇ ਰਹੋਗੇ ਚਾਲੀ ਲੱਖ ਰੁਪਏ ਲਾ ਕੇ। ਔਰ ਚਾਲੀ ਲੱਖ ਰੁਪਏ ਉਹ ਮਾਪਿਆਂ ਨੇ ਕਿਵੇਂ ਜੋੜੇ ਹੁੰਦੇ, ਕਈਆਂ ਨੇ ਜ਼ਮੀਨ ਵੇਚੀ ਹੁੰਦੀ, ਕਿਨਾਂ ਨੇ ਕੋਠੀ ਵੇਚੀ ਹੁੰਦੀ ਹੈ, ਵੇਚ ਕੇ ਜ਼ਮੀਨ ਆਪਦੇ ਹੋ, ਜਿਨ੍ਹਾਂ ਦੇ ਕਿੱਲਿਆਂ ਕਿੱਲਿਆਂ ਦੇ ਵਿੱਚ ਵੀਹ ਚਾਰ ਚਾਰ ਦਸ ਦਸ ਵਿਸਵਿਆਂ 'ਚ ਮਕਾਨ ਹੁੰਦਾ ਸੀ, ਅੱਜ ਉਹ ਫਲੈਟਾਂ 'ਚ ਰਹਿ ਰਹੇ ਆ ਆਪਣੇ ਬੇਟਿਆਂ ਪਿੱਛੇ, ਆਪਣੀ ਬੇਟੀਆਂ ਪਿੱਛੇ। ਤੁਸੀਂ ਚਾਲੀ ਚਾਲੀ ਲੱਖ ਰੁਪਏ ਲਾ ਕੇ ਬਾਹਰ ਜਾ ਸਕਦੇ ਹੋ ਯਾਰ, ਤੁਸੀਂ ਇੱਥੇ ਉਹੀ ਚਾਲੀ ਲੱਖ ਰੁਪਏ ਲਾ ਕੇ ਮਾਲਕ ਬਣੋ ਯਾਰ। ਕੌਣ ਕਹਿੰਦਾ ਤੁਹਾਨੂੰ ਬਾਹਰ ਜਾਣ ਲਈ? ਸਰਕਾਰ ਤਾਂ ਨਹੀਂ ਕਹਿੰਦੀ, ਨਾ ਸਰਕਾਰਾਂ ਤੁਹਾਨੂੰ ਕਹਿੰਦੀ ਵੀ ਤੁਸੀਂ ਬਾਹਰ ਨੂੰ ਜਾਓ। ਤੁਸੀਂ ਆਪਦੇ ਸ਼ੌਂਕ ਲਈ ਜਾਂਦੇ ਆ।
ਦੂਜੀ ਗੱਲ, ਅੱਜ ਕੀ ਹਾਲਾਤ ਹੈ ਇਸ ਏਰੀਏ ਦੇ ਵਿੱਚ? ਹਰੇਕ ਕੋਈ ਜ਼ਿਮੀਂਦਾਰ ਜ਼ਮੀਨ ਵੇਚ ਕੇ ਆਪਣੇ ਆਪ ਨੂੰ ਪੈਸਾ ਪੈਸੇ ਵਾਲਾ ਕਹਾ ਰਿਹਾ ਵੀ ਮੇਰੇ ਵਰਗਾ ਤਾਂ ਕੋਈ ਤਕੜਾ ਨਹੀਂ ਪੈਸੇ ਵਾਲਾ। ਮੈਂ ਥੋੜੀ ਦੇਰ ਪਹਿਲਾਂ ਹੀ ਗੱਲ ਕਰਕੇ ਹਟਿਆ ਸੀ ਕਿ ਇੱਕ ਪਿੰਡ ਦੇ ਵਿੱਚ ਇੱਕ ਜ਼ਿਮੀਂਦਾਰ ਨੂੰ ਇੱਕ ਬਿਲਡਰ ਨੇ ਆਫਰ ਕੀਤਾ, ਮੈਨੂੰ ਤੇਰੀ ਜ਼ਮੀਨ ਚਾਹੀਦੀ। ਉਹ ਜ਼ਿਮੀਂਦਾਰ ਕਈ ਕਿੱਲਿਆਂ ਦਾ ਮਾਲਕ ਸੀ। ਜਿਹੜਾ ਜ਼ਿਮੀਂਦਾਰ ਆਪਣੀ ਫਸਲ ਲੈ ਕੇ, ਅਨਾਜ ਲੈ ਕੇ ਮੰਡੀ 'ਚ ਜਾ ਕੇ ਦੋ ਚਾਰ ਲੱਖ ਰੁਪਏ ਲੈ ਕੇ ਆਉਂਦਾ ਸੀ ਐਡਵਾਂਸ ਜ਼ਿਮੀ ਆੜਤੀ ਵਾਲੇ ਤੋਂ, ਉਹਨੂੰ ਆਫਰ ਕਰਤਾ ਉਹਨੇ ਪੰਜਾਹ ਲੱਖ ਰੁਪਏ ਕਿੱਲਾ, ਤੇ ਜ਼ਿਮੀਂਦਾਰ ਖੁਸ਼, ਉਹਦੇ ਧਰਤੀ ਪੈਰ ਨਾ ਲੱਗੇ। ਉਸ ਜ਼ਿਮੀਂਦਾਰ ਨੇ ਚਾਲੀ ਪੰਜਾਹ ਲੱਖ ਦੇ ਚੱਕਰ 'ਚ ਸਾਰੀ ਕਿੱਲੇ ਜ਼ਮੀਨ ਆਪਣੀ ਵੇਚਤੀ। ਉਸ ਜ਼ਿਮੀਂਦਾਰ ਨੂੰ ਦੇਖ ਕੇ ਪਿੰਡ ਦੇ ਬੰਦੇ ਹੈਰਾਨ ਹੋ ਗਏ। ਕਿਉਂ? ਕਿਉਂਕਿ ਜ਼ਿਮੀਂਦਾਰ ਦੇ ਸਕੂਟਰ ਦੀ ਥਾਂ ਫੋਰਚੂਨਰ ਗੱਡੀ ਆ ਗਈ, ਗੁੱਟ 'ਚ ਕੜਾ ਆ ਗਿਆ ਸੋਨੇ ਦਾ, ਸੋਨੇ ਦੀ ਗੁੱਠੀ ਆ ਗਈ, ਗਲ 'ਚ ਚੈਨੀ ਆ ਗਈ, ਹੱਥ 'ਚ ਐਪਲ ਦਾ ਫੋਨ ਜਿਹਦੇ ਕੀਪੈਡ ਫੋਨ ਹੁੰਦਾ ਸੀ। ਠੀਕ ਉਹਨੂੰ ਦੇਖਦੇ ਹੋਏ ਪਿੰਡ ਦੇ ਬਾਕੀ ਲੋਕਾਂ ਨੇ ਹੌਲੀ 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 ਜ਼ਮੀਨ ਵੇਚਤੀ ਆਪਣੀ। ਜਿਨ੍ਹਾਂ ਨੇ ਜ਼ਮੀਨ ਵੇਚੀ ਉਹ ਆ ਗਏ ਫਲੈਟਾਂ 'ਚ। ਹੁਣ ਜਿਨ੍ਹਾਂ ਦਾ ਕੋਠੀ ਜਿਨ੍ਹਾਂ ਦੀ ਕੋਠੀਆਂ ਹੁੰਦੀ ਸੀ ਪਿੰਡਾਂ 'ਚ, ਉਹ ਫਲੈਟਾਂ 'ਚ ਰਹਿ ਰਹੇ ਭਾਜੀ। ਹੁਣ ਅੱਜ ਦੇ ਟਾਈਮ ਦੇ ਵਿੱਚ ਉਹ ਸੌ ਸੌ ਗਜ਼ ਦੇ, ਦੋ ਸੌ ਗਜ਼ ਦੇ ਫਲੈਟਾਂ 'ਚ ਰਹਿ ਰਹੇ ਆ। ਉਸ ਇੱਕ ਜ਼ਿਮੀਂਦਾਰ ਦੇ ਚੱਕਰ 'ਚ ਬਾਕੀ ਜ਼ਿਮੀਂਦਾਰਾਂ ਨੇ ਵੀ ਜ਼ਮੀਨ ਵੇਚਤੀ ਤੇ ਵੇਚ ਕੇ ਇਹਨਾਂ ਨੂੰ ਫੁਕਰੀ ਪੰਤੀ ਮਾਰ ਗਈ, ਜਿਸ ਕਰਕੇ ਪੰਜਾਬ ਅੱਜ ਪਿੱਛੇ ਹੋ ਗਿਆ। ਤੇ ਜਿਨ੍ਹਾਂ ਨੂੰ ਤੁਸੀਂ ਜ਼ਮੀਨ ਵੇਚੀ ਸੀ, ਉਹਨਾਂ ਨੇ ਤਾਂ ਮਾਲਕ ਬਣਨਾ ਹੀ ਸੀ ਇੱਥੇ। ਅੱਜ ਉਹ ਮਾਲਕ ਬਣ ਗਏ ਤਾਂ ਤੁਹਾਡੇ ਢਿੱਡ ਦੁਖਦੇ ਆ। ਵੀਰੋ, ਮੇਰਾ ਮਤਲਬ ਇਹ ਨਹੀਂ ਮੈਂ ਤੁਹਾਡਾ ਦਿਲ ਦੁਖਾਵਾਂ, ਬੋਲਣਾ ਪੈ ਰਿਹਾ ਕਿਉਂਕਿ ਮੇਰਾ ਜੰਮਪਲ ਪੰਜਾਬ ਦਾ ਹੀ ਆ। ਮੇਰੇ ਚੰਗੇ ਵੀਰ ਪੰਜਾਬੀ ਯਾਰ ਦੋਸਤ ਮਿੱਤਰ ਵੀ ਨੇ, ਚੰਗੀ ਉਹਨਾਂ ਦੇ ਨਾਲ ਬੋਲਬਾਨੀ ਹੈ। ਮੈਂ ਇਸ ਧਰਤੀ ਮਾਂ ਨੂੰ ਅੱਜ ਪ੍ਰਣਾਮ ਕਰਦਾ ਕਿਉਂਕਿ ਇਸ ਧਰਤੀ ਤੇ ਮੇਰਾ ਜੰਮਪਲ ਹੈ। ਮੇਰਾ ਕੋਈ ਐਦਾਂ ਦਾ ਮੋਟੀਵੇਸ਼ਨ ਨਹੀਂ ਹੈ ਕਿ ਕਿਸੇ ਮੈਂ ਵੀਰ ਦਾ ਦਿਲ ਦੁਖਾਵਾਂ। ਦੂਜੀ ਗੱਲ, ਜੇ ਆਪਾਂ ਅੱਜ ਇਕੱਠੇ ਹੋ ਰਹੇ, ਅੱਜ ਸਾਰਾ ਪੰਜਾਬ ਇੱਕ ਪਾਸੇ ਹੋ ਗਿਆ, ਅੱਜ ਸਾਰਾ ਪੰਜਾਬ ਇੱਕ ਪਾਸੇ ਹੋ ਗਿਆ ਕਿ ਯੂਪੀ ਬਿਹਾਰ ਦੇ ਲੋਕ ਭਜਾਓ। ਉਹ ਵੀਰੋ, ਥੋੜਾ ਜ਼ੋਰ ਪਾਓ, ਜ਼ੋਰ ਪਾਓ ਥੋੜਾ ਆਪਣੇ ਦਿਮਾਗ ਦੇ ਉੱਤੇ। ਭਜਾਉਣਾ ਹੈ, ਕੱਢਣਾ ਹੈ ਤਾਂ ਚਿੱਟਾ ਕਢਾਓ, ਲੱਭੋ ਕਿੱਥੇ ਚਿੱਟਾ ਜਿਹੜੀ ਪੰਜਾਬੀ ਦੀ ਪੰਜਾਬ ਦੀ ਜਵਾਨੀ ਖਾ ਗਿਆ, ਜਿਹੜੀ ਤੁਹਾਡੀ ਸੋਚ ਨੂੰ ਖਾ ਗਿਆ। ਚਿੱਟਾ ਲੱਭੋ ਕਿੱਥੇ ਹੈ, ਕੌਣ ਵੇਚ ਰਿਹਾ, ਕਿਵੇਂ ਵੇਚ ਰਿਹਾ, ਕਿੱਥੋਂ ਤੇ ਆ ਰਿਹਾ ਏ। ਸਾਨੂੰ ਚਲੋ ਲੈ ਕੇ ਅਸੀਂ ਤੁਹਾਡੇ ਨਾਲ ਖੜਦੇ ਹਾਂ। ਜੋ ਕਾਰਵਾਈ ਹੋਊਗੀ ਅਸੀਂ ਨਾਲ ਹੋ ਕੇ ਤੁਹਾਡੇ ਕਾਨੂੰਨੀ ਕਾਰਵਾਈ ਕਾਨੂੰਨ ਦੇ ਨਾਲ ਮਿਲ ਕੇ ਕਰਾਂਗੇ, ਪਰ ਪੰਜਾਬ ਨੂੰ ਬਚਾਓ ਯਾਰ। ਅੱਜ ਦੀ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਬਾਹਰ ਨੂੰ, ਬਚਾ ਕੇ ਜਵਾਕ ਜੰਮ ਕੇ ਖੜਾ ਨਹੀਂ ਹੁੰਦਾ, ਮਾਂ ਪਿਓ ਪਹਿਲਾਂ ਉਹਦਾ ਪਾਸਪੋਰਟ ਤਿਆਰ ਕਰਾ ਦਿੰਦੇ ਆ। ਕਿਉਂ? ਪਹਿਲਾਂ ਪੰਜਾਬ 'ਚ ਪੰਜਾਬੀ ਨਹੀਂ ਸੀ ਰਹਿੰਦੇ? ਫੈਸਲਾ ਤੁਸੀਂ ਆਪ ਲਿਆ, ਬੱਚੇ ਤੁਸੀਂ ਆਪ ਤੋਰੇ, ਰਿਹਾ ਉਰੇ ਕੋਈ ਨਹੀਂ। ਜਿਨ੍ਹਾਂ ਨੂੰ ਤੁਸੀਂ ਆਪ ਦੀ ਜ਼ਮੀਨ ਵੇਚੀ, ਅਗਲੇ ਮਾਲਕ ਬਣੀ ਬੈਠੇ, ਉਹ ਬਣਨਗੇ ਹੀ ਵੀਰ। ਤੁਸੀਂ ਨਾ ਵੇਚਦੇ ਜ਼ਮੀਨ, ਮਿਹਨਤ ਕਰਦੇ, ਮਿਹਨਤ ਵੱਲ ਤੋਰਦੇ। ਇੱਕ ਵੀ ਬੰਦਾ, ਜੇ ਮੈਂ ਕਹਾਂ, ਪੰਜਾਬ ਦਾ ਮਜ਼ਦੂਰ ਖੇਤ 'ਚ ਵੜ ਕੇ ਤਿਆਰ ਨਹੀਂ ਹੈ। ਕੋਈ ਜ਼ਿਮੀਂਦਾਰ ਖੇਤ 'ਚ ਵੜਨੇ ਨੂੰ ਤਿਆਰ ਨਹੀਂ ਹੈ, ਖੇਤ 'ਚ ਵੜ ਕੇ ਕੰਮ ਕਰਨੇ ਨੂੰ ਤਿਆਰ ਨਹੀਂ ਹੈ। ਇੱਕਾ ਦੁੱਕਾ ਹੀ ਹੋਊਗਾ ਜਿਹਦੇ ਕੋਲ ਪੈਸੇ ਨਹੀਂ ਹੋਣਗੇ ਲੇਬਰ ਨੂੰ ਪੈਸੇ ਦੇਣ ਵਾਸਤੇ, ਉਹੀ ਖੇਤ 'ਚ ਜਾਏਗਾ। ਜਿਹਦੇ ਕੋਲ ਪੈਸੇ ਹੋਣਗੇ, ਉਹ ਤਾਂ ਦੇਖਣ ਵੀ ਨਹੀਂ ਜਾਂਦਾ ਮੇਰੇ ਖੇਤ 'ਚ ਬੀਜਿਆ ਕੀ ਹੋਇਆ, ਕਿੰਨਾ ਮੁਨਾਫਾ ਹੋਇਆ, ਕਿੰਨਾ ਵਾਧਾ ਹੋਇਆ ਮੈਨੂੰ। ਅਸੀਂ ਇਸ ਦੇਸ਼ ਦੇ ਵਾਸੀ ਹਾਂ, ਰਲ ਮਿਲ ਕੇ ਰਹਿਣਾ ਹੈ ਸਾਰਿਆਂ ਨੇ, ਇੱਕ ਭਾਈਚਾਰੇ ਦੀ ਸਾਂਝ ਰੱਖਣੀ ਹੈ, ਇੱਕ ਭਾਈਚਾਰੇ ਦੀ ਸਾਂਝ ਰੱਖਣੀ ਹੈ। ਮੈਂ ਮੀਡੀਆ ਰਾਹੀਂ ਸਾਰੇ ਵੀਰ, ਭੈਣ, ਭਰਾਵਾਂ ਨੂੰ ਇਹੋ ਬੇਨਤੀ ਕਰਦਾ ਕਿ ਵੀਰੋ, ਆਪਾਂ ਰਲ ਕੇ ਪਹਿਲਾਂ ਤਾਂ ਇਸ ਗੰਦਗੀ ਨੂੰ ਸਾਫ਼ ਕਰੀਏ। ਉਸ ਚਿੱਟੇ, ਜਿਹੜਾ ਚਿੱਟਾ ਹੈ, ਚਿੱਟਾ ਜਿਹੜਾ ਪੰਜਾਬ ਦੀ ਨਸਲ ਖਾ ਗਿਆ, ਉਸ ਨੂੰ ਪਹਿਲਾਂ ਸਾਫ਼ ਕਰੀਏ। ਤੇ ਜੋ ਗੰਦੇ ਲੋਕ ਸਾਡੇ ਸਮਾਜ ਦੇ ਵਿੱਚ ਭਰੇ ਬੈਠੇ ਨੇ, ਮੈਂ ਨਹੀਂ ਕਹਿੰਦਾ ਇੱਕ ਦੁੱਕਾ, ਭਰੇ ਬੈਠੇ ਨੇ, ਆਪਾਂ ਉਹਨਾਂ ਤੋਂ ਪਹਿਲਾਂ ਖੁਦ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਲਈਏ, ਉਹਨਾਂ ਤੋਂ ਬਚਾ ਕੇ ਰੱਖੀਏ, ਸਤਰਕ ਰਹੀਏ ਤੇ ਫਿਰ ਉਹਨਾਂ ਗੰਦ ਗੰਦਗੀ ਨੂੰ ਬਾਹਰ ਕੱਢੀਏ ਸਮਾਜ ਤੋਂ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਡੀਜੀਪੀ ਪੰਜਾਬ ਦੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜੋ ਵੀ ਇਸ ਟਾਈਮ ਮਾਹੌਲ ਬਣ ਰਿਹਾ ਹੈ, ਉਸ ਦੇ ਉੱਤੇ ਸੰਗਿਆਨ ਲਿੱਤਾ ਜਾਵੇ ਤੇ ਇੱਕ ਭਾਈਚਾਰੇ ਦੀ ਸਾਂਝ ਜਿਹੜੀ ਹੈ ਰੱਖੀ ਜਾਵੇ, ਕਿਉਂਕਿ ਨਾ ਤਾਂ ਅਸੀਂ ਤੁਹਾਤੋਂ ਬਾਹਰ ਆ, ਨਾ ਤੁਸੀਂ ਸਾਤੋਂ ਬਾਹਰ ਆ। ਬਹੁਤ ਬਹੁਤ ਧੰਨਵਾਦ ਤੁਹਾਡਾ।